ਔਲਾਦ ਦੀ ਖਾਤਰ ਮਾਂ ਪਿਓ ਕੀ ਕੀ ਸੋਚ ਕੇ ਰਾਤ ਨੂੰ ਸੌਂਦੇ ਆ। ਔਲਾਦ ਦੀ ਖਾਤਰ ਮਾਂ ਪਿਓ ਕੀ ਕੀ ਸੋਚ ਕੇ ਰਾਤ ਨੂੰ ਸੌਂਦੇ ਆ। ਔਲਾਦ ਜੇ ਨਾ ਖਰੀ ਰਹੇ ਤਾਂ ਦਿਲ ਉਹਨਾਂ ਦੇ ਰੋਂਦੇ ਆ। ਔਲਾਦ ਜੇ ਨਾ ਖਰੀ ਰਹੇ ਤਾਂ ਦਿਲ ਉਹਨਾਂ ਦੇ ਰੋਂਦੇ ਆ। ਪੁੱਤ ਹੋਵੇ ਭਾਵੇਂ ਧੀ ਹੋਵੇ, ਮਾਪਿਆਂ ਦਾ ਭਰੋਸਾ ਗਵਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਬਾਬਲ ਦੀ ਪਗੜੀ ਨੂੰ ਲਾਡੋ ਵਿੱਚ ਪੰਚਾਇਤ ਲਹਾਈਏ ਨਾ। ਬਾਬਲ ਦੀ ਪਗੜੀ ਨੂੰ ਲਾਡੋ ਵਿੱਚ ਪੰਚਾਇਤ ਲਹਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਨਾ ਜਾਣੇ ਤੂੰ ਮੇਰੀ ਧੀਏ, ਬਾਬਲ ਨੂੰ ਤੂੰ ਕਿੰਨੀ ਪਿਆਰੀ। ਨਾ ਜਾਣੇ ਤੂੰ ਮੇਰੀ ਧੀਏ, ਬਾਬਲ ਨੂੰ ਤੂੰ ਕਿੰਨੀ ਪਿਆਰੀ। ਸਿਰ ਚੁੱਕ ਚੁੱਕ ਕੇ ਕਰਜ਼ਾ ਆਉਣੇ, ਤੇਰੇ ਵਿਆਹ ਦੀ ਕਰ ਰੱਖੀ ਤਿਆਰੀ। ਸਿਰ ਚੁੱਕ ਚੁੱਕ ਕੇ ਕਰਜ਼ਾ ਆਉਣੇ, ਤੇਰੇ ਵਿਆਹ ਦੀ ਕਰ ਰੱਖੀ ਤਿਆਰੀ। ਤੈਨੂੰ ਆਹ ਲੈ ਦੂੰ, ਤੈਨੂੰ ਉਹ ਲੈ ਦੂੰ, ਤੈਨੂੰ ਆਹ ਲੈ ਦੂੰ, ਤੈਨੂੰ ਉਹ ਲੈ ਦੂੰ। ਖੌਰੇ ਕਿੰਨੇ ਚਾਅ ਭਰੇ ਮਨ ਵਿੱਚ, ਧੀ ਦਾ ਵਿਆਹ ਜਦ ਹੋਊਗਾ, ਮੈਂ ਅੱਗ ਲਾ ਦੂੰਗਾ ਆਪਣੇ ਤਨ ਵਿੱਚ। ਸੁਪਨੇ ਹੋ ਜਾਣ ਚੂਰ ਚੂਰ, ਐਸਾ ਕਦਮ ਉਠਾਈਏ ਨਾ। ਸੁਪਨੇ ਹੋ ਜਾਣ ਚੂਰ ਚੂਰ, ਕੋਈ ਐਸਾ ਕਦਮ ਉਠਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਬਾਬਲ ਦੀ ਪਗੜੀ ਨੂੰ ਲਾਡੋ ਵਿੱਚ ਪੰਚਾਇਤ ਲਹਾਈਏ ਨਾ। ਬਾਬਲ ਦੀ ਪਗੜੀ ਨੂੰ ਲਾਡੋ ਵਿੱਚ ਪੰਚਾਇਤ ਲਹਾਈਏ ਨਾ। ਬਾਬਲ ਦਾ ਅਭਿਮਾਨ ਤੂੰ, ਮਾਂ ਦੀ ਲਾਡਲੀ ਜਾਨ ਤੂੰ। ਬਾਬਲ ਦਾ ਅਭਿਮਾਨ ਤੂੰ, ਮਾਂ ਦੀ ਲਾਡਲੀ ਜਾਨ ਤੂੰ। ਜਿਹਦੇ ਨਾਲ ਮਾਪਿਆਂ ਦੀ ਨੱਕ ਵੱਢੇ, ਭਰੀ ਨਾ ਐਸੀ ਉਡਾਨ ਤੂੰ। ਜਿਹਦੇ ਨਾਲ ਮਾਪਿਆਂ ਦੀ ਨੱਕ ਵੱਢੇ, ਭਰੀ ਨਾ ਐਸੀ ਉਡਾਨ ਤੂੰ। ਬਾਪ ਤੇਰੇ ਨੇ ਤੂੰ ਲਾਡੋ ਬੜੇ ਲਾਡਾਂ ਦੇ ਨਾਲ ਪਾਲੀ ਏ। ਚੰਗਾ ਰੱਖੀ ਚਾਲ ਚੱਲਣ, ਤੂੰ ਅਜਿਹੀ ਢਾਲ ਵਿੱਚ ਢਾਲੀ ਏ। ਦੋ ਗੱਲਾਂ ਹੋਣਗੀਆਂ ਤੇਰੇ ਤੇ, ਕਰ ਕਰ ਧੱਕੇ ਖਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਬਾਬਲ ਦੀ ਪਗੜੀ ਨੂੰ ਲਾਡੋ ਵਿੱਚ ਪੰਚਾਇਤ ਲਹਾਈਏ ਨਾ। ਬਾਬਲ ਦੀ ਪਗੜੀ ਨੂੰ ਲਾਡੋ ਵਿੱਚ ਪੰਚਾਇਤ ਲਹਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ। ਧੀਏ ਉਲਾਂਭਾ ਲਿਆਈਏ ਨਾ, ਬਿਨ ਵਿਆਹੇ ਖਸਮ ਬਣਾਈਏ ਨਾ।